JJ Home Sale Market ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ, ਆਪਾਂ ਸਿਰਫ 10 ਲੱਖ ਰੁਪਏ ਦਾ ਮਕਾਨ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ ਵੀਡੀਓ ਦੇ ਵਿੱਚ, ਕੋਠੀ ਟਾਈਪ ਨਕਸ਼ੇ ਦੇ ਨਾਲ ਇਹ ਮਕਾਨ ਤਿਆਰ ਹੋਇਆ ਜੀ। ਸਿਰਫ 10 ਲੱਖ ਰੁਪਈਆ ਡਿਮਾਂਡ ਹੈ ਜੀ ਮਾਲਕਾਂ ਵੱਲੋਂ ਘਰ ਦੀ। ਘਰ ਵੇਚਣਾ ਮਾਲਕਾਂ ਦੀ ਮਜਬੂਰੀ ਹੈ ਜੀ, ਜਿਸ ਕਰਕੇ ਮਾਲਕ ਆਪਣੇ ਘਰ ਨੂੰ ਸੇਲ ਕਰ ਰਹੇ ਨੇ। ਸੋ ਘਰ ਬਹੁਤ ਵਧੀਆ ਕੋਠੀ ਟਾਈਪ ਨਕਸ਼ੇ ਨਾਲ ਤਿਆਰ ਹੈ ਜੀ, ਖੁੱਲ੍ਹਾ ਡੁੱਲ੍ਹਾ ਘਰ ਹੈ। ਘਰ ਦੇ ਵਿੱਚ ਤੁਸੀਂ ਕਿਚਨ ਦੇਖ ਸਕਦੇ ਹੋ ਜੀ, ਬੈੱਡਰੂਮ ਦੇਖ ਸਕਦੇ ਹੋ, ਬਹੁਤ ਹੀ ਵਧੀਆ ਡਿਜ਼ਾਈਨ ਦੇ ਨਾਲ ਜੋ ਘਰ ਤਿਆਰ ਕੀਤਾ ਗਿਆ ਜੀ। ਸੋ ਅਟੈਚ ਬਾਥਰੂਮ ਹੈ ਜੀ ਘਰ ਦੇ ਅੰਦਰ, ਵਧੀਆ ਟਾਇਲ ਪੱਥਰ ਲਗਵਾ ਕੇ ਮਾਲਕਾਂ ਵੱਲੋਂ ਤਿਆਰ ਕਰਵਾਇਆ ਹੋਇਆ। ਲਾਲ ਲਕੀਰ ਦੇ ਅੰਦਰ ਇਹ ਦੋਸਤੋ ਘਰ ਬਣਿਆ ਹੋਇਆ ਜੀ। ਸੋ ਘਰ ਵੇਚਣਾ ਜੀ ਮਾਲਕਾਂ ਨੇ ਸਿਰਫ 10 ਲੱਖ ਰੁਪਏ ਦੇ ਵਿੱਚ। ਦੋਸਤੋ, ਇਹ ਬੁਰਜ ਲੇਟਾਂ ਪਿੰਡ ਲੁਧਿਆਣਾ ਜ਼ਿਲ੍ਹਾ ਦੇ ਵਿੱਚ ਹੈ ਜੀ, ਜਿਸ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ। ਸੋ ਲਾਲ ਲਕੀਰ ਦੇ ਅੰਦਰ ਇਹ ਜਗ੍ਹਾ ਹੈ ਜੀ, ਜਿਸ ਜਗ੍ਹਾ ਘਰ ਬਣਿਆ ਹੋਇਆ। ਘਰ ਨੂੰ ਜੋ ਗਲੀ ਲੱਗਦੀ ਹੈ ਜੀ, ਤਕਰੀਬਨ 6 ਫੁੱਟ ਚੌੜੀ ਹੈ, ਜਿਸ ਕਰਕੇ ਘਰ ਸਿਰਫ 10 ਲੱਖ ਰੁਪਏ ਦਾ ਸੇਲ ਕਰ ਰਹੇ ਨੇ ਜੀ ਮਾਲਕ। ਪੱਕੀਆਂ ਪੌੜੀਆਂ ਨੇ ਜੀ, ਪੱਕੀ ਛੱਤ ਹੈ ਘਰ ਦੀ, ਵਧੀਆ ਜੰਗਲੇ ਲਗਵਾ ਕੇ ਤਿਆਰ ਕਰਵਾਈ ਹੋਈ ਹੈ ਜੀ। ਸੋ ਲਾਲ ਲਕੀਰ ਦੇ ਅੰਦਰ ਘਰ ਹੈ ਜੀ। ਇਹ ਘਰ ਦੇ ਵਿੱਚ ਜਿੰਨਾ ਵੀ ਬਿਜਲੀ ਦਾ ਕੰਮ ਹੈ ਜੀ, ਪਾਣੀ ਦੀ ਸਪਲਾਈ ਦਾ ਕੰਮ ਹੈ, ਪੂਰਾ ਪ੍ਰੋਪਰ ਮਾਲਕਾਂ ਵੱਲੋਂ ਕਰਵਾਇਆ ਹੋਇਆ ਜੀ। ਘਰ ਦੀ ਛੱਤ ਦੇਖ ਰਹੇ ਹੋ ਤੁਸੀਂ, ਪੱਕਾ ਟਾਇਲ ਪੱਥਰ ਲਗਵਾ ਕੇ ਮਾਲਕਾਂ ਵੱਲੋਂ ਤਿਆਰ ਕਰਵਾਈ ਹੋਈ ਹੈ ਜੀ। ਬੁਰਜ ਲੇਟਾਂ ਪਿੰਡ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਘਰ ਹੈ ਜੀ, ਲਾਲ ਲਕੀਰ ਦੇ ਅੰਦਰ ਇਹ ਜਗ੍ਹਾ ਬਣੀ ਹੋਈ ਹੈ ਦੋਸਤੋ। ਸੋ ਗਲੀ ਦੇਖ ਸਕਦੇ ਹੋ ਜੀ, ਘਰ ਨੂੰ ਤਕਰੀਬਨ 6 ਫੁੱਟ ਚੌੜੀ ਲੱਗ ਰਹੀ ਆ। ਮੇਨ ਗੇਟ ਹੈ ਜੀ ਤਕਰੀਬਨ 10 ਫੁੱਟ ਚੌੜਾ। ਵਧੀਆ ਟਾਇਲ ਪੱਥਰ ਲਗਵਾ ਕੇ, ਰੰਗ ਰੋਗਨ ਕਰਵਾ ਕੇ ਮਾਲਕਾਂ ਵੱਲੋਂ ਇਹ ਕੋਠੀ ਟਾਈਪ ਨਕਸ਼ੇ ਨਾਲ ਘਰ ਤਿਆਰ ਕੀਤਾ ਗਿਆ ਜੀ। ਸੋ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ ਹੈ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। 10 ਲੱਖ ਰੁਪਈਆ ਡਿਮਾਂਡ ਹੈ ਜੀ ਘਰ ਦੀ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਸੋ ਘਰ ਦਾ ਪੋਰਚ ਏਰੀਆ, ਲੌਬੀ ਏਰੀਆ ਕਿੰਨਾ ਖੁੱਲ੍ਹਾ ਡੁੱਲ੍ਹਾ ਹੈ ਜੀ। ਬਹੁਤ ਵਧੀਆ ਪੀਓਪੀ ਦਾ ਸਾਰੇ ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਕਰਵਾ ਰੱਖਿਆ ਜੀ ਮਾਲਕਾਂ ਨੇ। ਸੋ ਤੁਸੀਂ ਵੀ ਆਪਣਾ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ ਜੀ, ਆਪਣੇ ਚੈਨਲ ਤੇ ਬਿਲਕੁਲ ਫ੍ਰੀ ਐਡ ਕਰੀ ਜਾਂਦੀ ਹੈ ਜੀ। ਸਾਡਾ WhatsApp number screen 'ਚ ਫਰੰਟ ਸਾਈਡ ਤੇ ਚੱਲ ਰਿਹਾ। ਤੁਸੀਂ ਸਾਨੂੰ ਆਪਣੇ ਘਰ ਦੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਦੋਸਤੋ, ਇਸ ਘਰ ਨੂੰ ਖਰੀਦਣ ਦੇ ਲਈ ਮਾਲਕਾਂ ਦੇ ਨਾਲ ਤੁਸੀਂ ਜ਼ਰੂਰ ਸੰਪਰਕ ਕਰੋ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਸੋ 10 ਲੱਖ ਰੁਪਈਆ ਡਿਮਾਂਡ ਹੈ ਜੀ। ਲਾਲ ਲਕੀਰ ਦੇ ਅੰਦਰ ਬੁਰਜ ਲਿੱਟਾ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਸੋ ਪੱਕਾ ਬਾਥਰੂਮ ਹੈ ਜੀ ਘਰ ਦਾ, ਪੂਰੇ ਘਰ ਦੇ ਵਿੱਚ ਪੱਕਾ ਟਾਇਲ ਦਾ ਫਰਸ਼ ਲੱਗਿਆ ਹੋਇਆ ਦੋਸਤੋ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।
ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਪਿੰਡ ਝਾਮਪੁਰ ਨੇੜੇ ਚੁੰਨੀ ਕਲਾਂ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਬਹੁਤ ਹੀ ਵਧੀਆ ਬਣਿਆ ਹੋਇਆ ਘਰ ਹੈ ਜੀ। ਇਹ ਘਰ ਦੀ ਜਗ੍ਹਾ ਹੈ ਜੀ 3 ਵਿਸਵੇ। ਘਰ ਦੀ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਚੱਲ ਕੇ ਦਵਾਂਗੇ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਜੇਕਰ ਤੁਸੀਂ ਵੀ ਆਪਣੇ ਕਿਸੇ ਘਰ, ਮਕਾਨ, ਕੋਠੀ, ਕਿਸੇ ਜਗ੍ਹਾ ਜਾਂ ਕਿਸੇ ਪਲਾਟ ਦੀ, ਕਿਸੇ ਦੁਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਪਣੇ ਘਰ ਦੀ ਪੂਰੀ ਡਿਟੇਲ ਤੇ ਵੀਡੀਓ ਬਣਾ ਕੇ ਤੇ ਇੱਕ ਦੋ ਫੋਟੋਆਂ ਸਾਨੂੰ WhatsApp number 'ਤੇ ਪਾਓ। ਸਾਡਾ WhatsApp number screen 'ਤੇ ਚੱਲ ਰਿਹਾ ਜੀ। ਅਸੀਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ।
ਛੋਟੀ ਗੱਡੀ ਐਂਟਰ ਹੋ ਜਾਂਦੀ ਹੈ ਇੱਥੇ ਹੀ, i20, Alto ਵਗੈਰਾ ਹੀ ਆ ਕੇ। ਇੱਧਰ ਉੱਪਰ ਪੋਰਸ਼ਨ ਬਣਿਆ ਨਹੀਂ ਹੋਇਆ ਜੀ, ਨੀਚੇ ਨੀਚੇ ਬਣਾਇਆ ਹੈ ਸਿੰਗਲ ਸਟੋਰੀ। ਉੱਪਰ ਜਾਣ ਦਾ ਰਸਤਾ, ਉੱਪਰ ਪੱਕਾ ਕੰਮ ਹੋਇਆ ਜੀ, ਟਾਈਲ ਲਗਾ ਕੇ ਪੱਕਾ ਫਿਕਸ ਕੀਤਾ ਹੋਇਆ ਕੰਮ ਹੀ। ਤੇ ਇਹ ਫਰੰਟ ਦਾ ਵਿਹੜਾ ਆ ਜਾਂਦਾ ਜੀ। ਇਹ ਪ੍ਰੋਪਰ ਵਿਹੜਾ ਆ ਜਾਂਦਾ ਜੀ ਖੁੱਲ੍ਹਾ। ਤੇ ਇੱਧਰ ਆਪਣਾ ਬਾਥਰੂਮ ਜੋ ਟਾਈਲ ਲੱਗੀ ਹੋਈ ਹੈ ਉੱਪਰ ਤੱਕ ਕੰਧ ਤੇ ਚਾਰੋਂ ਤਰਫ। ਇੱਧਰ ਇਕੱਲਾ ਟੋਇਲਟ ਬਣਾਇਆ ਹੈ ਜੀ ਪ੍ਰੋਪਰ। ਇੱਧਰੋਂ ਐਂਟਰੀ ਹੋ ਕੇ ਪਹਿਲਾਂ ਡਰਾਇੰਗ ਰੂਮ ਕਹਿ ਸਕਦੇ ਇਹਨੂੰ, ਛੋਟਾ ਰੂਮ ਇੱਥੇ ਬਣਾਇਆ ਜਾ ਸਕਦਾ ਐਲੂਮੀਨੀਅਮ ਦੇ ਨਾਲ, ਜਾਂ ਫਿਰ ਇਹਨੂੰ ਖੁੱਲ੍ਹਾ ਰੱਖ ਕੇ ਗੈਸਟ ਰੂਮ ਵੀ ਬਣਾਇਆ ਜਾ ਸਕਦਾ ਆਉਣ ਜਾਣ ਲਈ ਜਿਵੇਂ। ਇਸ ਤੋਂ ਬਾਅਦ ਅੱਗੇ ਸੇਮ ਰਸਤੇ ਤੋਂ ਐਂਟਰ ਹੋ ਕੇ ਪਹਿਲਾ ਰੂਮ ਫਸਟ, ਜਿਸ ਵਿੱਚ ਵਾਲਪੇਪਰ ਦਾ ਪੂਰਾ ਕੰਮ ਹੋਇਆ ਹੈ, ਚਾਰੋਂ ਤਰਫ ਵਾਲਸ 'ਤੇ ਕੰਮ ਕਰਾਇਆ ਹੈ ਵਾਲਪੇਪਰ ਦਾ, ਨਿਊ ਵਾਲਪੇਪਰ ਹੈ। ਤੇ ਇਸ ਸਾਈਡ ਏਸੀ ਦਾ ਪੋਰਸ਼ਨ ਵੀ ਛੱਡਿਆ ਹੈ। ਤੇ ਇਸ ਦੇ ਨਾਲ ਹੀ ਇਹ ਗੈਲਰੀ ਆ ਜਾਂਦੀ ਫਰੰਟ, ਜੋ ਕਿਚਨ 'ਚ ਟਾਈਲ ਲੱਗੀ ਹੋਈ ਹੈ ਸਲੈਬ 'ਤੇ ਬਿਲਕੁਲ ਪ੍ਰੋਪਰ ਕੰਮ ਹੋਇਆ ਹੈ ਕਿਚਨ ਦਾ ਵੀ। ਨੀਚੇ ਵੀ ਟਾਈਲ ਲੱਗੀ ਹੋਈ ਹੈ ਸਾਫ। ਔਰ ਐਗਜ਼ੋਸਟ ਦਾ ਵੀ ਹੈ ਪ੍ਰਬੰਧ ਪੂਰਾ ਕਿਚਨ 'ਚ। ਗਰਮੀਆਂ ਸਰਦੀਆਂ ਦੋਨਾਂ ਲਈ ਪਰਫੈਕਟ ਖੁੱਲ੍ਹਾ ਕਿਚਨ ਬਣਿਆ ਹੈ। ਇਸ ਤੋਂ ਬਾਅਦ ਗੈਲਰੀ ਦੇ ਨਾਲ ਇੱਕ ਹਾਲ, ਬੜਾ ਰੂਮ ਬਣਾਇਆ ਹੈ।
ਅੱਜ ਜੀਆਰਡੀ ਅਕੈਡਮੀ ਵੱਲੋਂ ਆਓ ਨਾਨਕ ਦੇ ਨਾਂ ਤੇ ਇੱਕ ਕਨਸੈਪਟ ਬੇਸਡ ਜਿੱਥੇ ਡਿਸਪਲੇ ਕੀਤਾ ਗਿਆ ਵਾ, ਜੋ ਕਿ ਇੱਕ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਲਾਸਟ ਈਅਰ ਇਹਨਾਂ ਨੇ ਸਫਰੇ ਸ਼ਹਾਦਤ ਦੇ ਉੱਤੇ ਇਦਾਂ ਹੀ ਘਟਨਾਵਾਂ ਨੂੰ ਬੇਸ ਰੱਖ ਕੇ ਥੀਮ ਦੇ ਆਧਾਰ ਤੇ ਡਿਸਪਲੇ ਕੀਤਾ ਸੀਗਾ। ਅੱਜ ਇਹਨਾਂ ਨੇ ਬਾਬਾ ਨਾਨਕ ਨੂੰ ਮੁੱਖ ਰੱਖਿਆ, ਬਾਬਾ ਨਾਨਕ ਦੇ ਜੀਵਨ ਦਾ ਜਿਹੜੀਆਂ
ਚਾਰੋਂ ਤਰਫ ਤੋਂ ਦਿਖਾ ਦਿੰਦਾ ਜੀ।
ਉਹਨਾਂ ਨੂੰ ਡਿਸਪਲੇ ਕੀਤਾ ਗਿਆ।
ਇਹ ਬੜਾ ਇੱਕ ਰੂਮ ਵੀ ਬਣਾਇਆ ਜਾ ਸਕਦਾ, ਜਿਸ ਨੂੰ ਹਾਲ ਵੀ ਦੇ ਰੂਪ 'ਚ ਵੀ ਰੱਖਿਆ ਹੈ। ਸੇਮ ਏਸੀ ਲਈ ਖੁੱਲ੍ਹਾ ਡੁੱਲ੍ਹਾ ਬਣਾਇਆ ਹੈ। ਇਸ ਤੋਂ ਬਾਅਦ ਪਿੱਛੇ ਇੱਕ ਵਾਸ਼ਿੰਗ ਏਰੀਆ ਬਣਾਇਆ ਹੈ ਇਸ ਤਰਫ। ਪਹਿਲਾਂ ਗੈਲਰੀ ਦਿਖਾ ਦਵਾਂ ਤੁਹਾਨੂੰ ਪ੍ਰੋਪਰ। ਇਹ ਗੈਲਰੀ ਫਰੰਟ ਤੇ ਦੋਨਾਂ ਕਮਰੇ ਦੇ ਅੱਗੇ ਬਣੀ ਹੋਈ ਹੈ, ਜਿਸ 'ਚ ਤੁਸੀਂ ਸੋਫਾ ਵੀ ਰੱਖ ਸਕਦੇ ਹੋ। ਇੱਥੇ ਸੋਫਾ ਸੈੱਟ ਰੱਖ ਕੇ ਚੇਂਜ ਕਰਕੇ ਉਸ ਨੂੰ ਰੂਮ ਵੀ ਬਣਾ ਸਕਦੇ ਹੋ। ਇਸ ਤੋਂ ਬਾਅਦ ਇਹ ਇੱਧਰ ਆਪਣਾ ਇੱਕ ਵਾਸ਼ਿੰਗ ਏਰੀਆ ਪਿੱਛੇ, ਜੋ ਵਿਹੜੇ 'ਚ ਆਪਾਂ ਰੱਖਿਆ ਹੈ। ਇਹ ਆਪਣਾ ਇਸ ਦੇ ਬੈਕ ਸਾਈਡ ਹੀ ਗਲੀ ਜਾਂਦੀ ਹੈ, ਜਿਸ 'ਚ ਲੈਫਟ ਸਾਈਡ ਨੂੰ ਵੀ ਇੱਕ ਗਲੀ ਦਾ ਰਸਤਾ ਬਾਹਰ ਪਿੰਡ 'ਤੇ ਜਾਂਦਾ, ਅਤੇ ਇਸ ਸਾਈਡ ਵੀ ਹੈ ਜੋ ਦੂਸਰੀ ਗਲੀ ਲੱਗਦੀ ਹੈ, ਇਹ ਵੀ ਪਿੰਡ ਦੇ ਬਾਹਰ।